ਅੱਜ ਦੀ ਵਿਚਾਰਾਂ ਦੀ ਆਰੰਭਤਾ ਫਤਿਹ ਦੀ ਸਾਂਝ ਨਾਲ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੀਰ ਸਾਹਿਬ ਦੇ ਸ਼ਲੋਕਾਂ ਦੀ ਲੜੀਵਾਰ ਵਿਚਾਰ ਅਸੀਂ ਕਰ ਰਹੇ ਹਾਂ। ਉਹਦੇ ਵਿੱਚ 17 ਨੰਬਰ ਦਾ ਸ਼ਲੋਕ ਦੀ ਅੱਜ ਵਿਚਾਰ ਕਰਾਂਗੇ। 17 ਨੰਬਰ ਸ਼ਲੋਕ ਇੱਕ ਵਾਰੀ ਪੜ੍ਹ ਲੈਂਦੇ ਹਾਂ। ਕਬੀਰ ਸਾਕਤ ਐਸਾ ਹੈ ਜੈਸੀ ਲਸਣ ਕੀ ਖਾਨ, ਕੋਨੇ ਬੈਠੇ ਖਾਈਐ ਪ੍ਰਗਟ ਹੋਏ ਨਿਧਾਨ। ਜਿਹੜੀ ਗੱਲ ਜਦੋਂ ਤੁਸੀਂ ਕਿਸੇ ਨਾਲ ਬਾਣੀ ਦੇ ਬਾਰੇ ਗੱਲ ਕਰਦੇ ਆ ਨਾ, ਤੇ ਜਿਹੜੀ ਹੁਣੇ ਪਹਿਲੇ ਗੱਲ ਕਰ ਰਹੇ ਸੀ ਕਿ ਵੀ ਨਹੀਂ ਪਤਾ ਚੱਲਦਾ ਬਾਣੀ ਦੇ ਬਾਰੇ, ਉਹ ਨਾ ਇੱਕ ਮਨ ਦੇ ਵਿੱਚ ਇੱਕ ਐਸਾ ਸੋਚ ਬਣਾ ਲਿੱਤੀ ਗਈ ਹੈ, ਜਾਂ ਕਈਆਂ ਵੱਲੋਂ ਦੱਸ ਵੀ ਦਿੱਤਾ ਗਿਆ ਕਿ ਬਾਣੀ ਤੇ ਜੀ ਅਗਾਧ ਬੋਧ ਹੈ, ਇਹ ਤੇ ਗੁਰੂ ਸਾਹਿਬ ਨੇ ਲਿਖੀ ਹੈ ਤੇ ਗੁਰੂ ਸਾਹਿਬ ਹੀ ਜਾਣਨ, ਇਹ ਸਮਝ ਨਹੀਂ ਆ ਸਕਦੀ ਆਮ ਬੰਦੇ ਦੇ। ਇਹ ਕਈ ਵਾਰੀ ਇਹ ਗੱਲਾਂ ਸੁਣਦੇ, ਬਾਣੀ ਆਮ ਬੰਦੇ ਦੀ ਸਮਝ 'ਚ ਨਹੀਂ ਹੈਗੀ, ਨਹੀਂ ਆ ਸਕਦੀ। ਉਹ ਲੋਕਾਂ ਨੇ ਸਮਝਣਾ ਹੀ ਛੱਡ ਦਿੱਤਾ, ਇਹ ਤੇ ਸਾਡੀ ਸਮਝ ਆ ਹੀ ਨਹੀਂ ਸਕਦੀ, ਬਸ ਇਹਨੂੰ ਤੇ ਮੱਥਾ ਟੇਕੋ ਤੇ ਘਰ ਜਾਓ, ਲੰਗਰ ਛਕੋ, ਪ੍ਰਸ਼ਾਦ ਲਓ, ਘਰ, ਬਸ ਇਸੇ ਵਾਸਤੇ ਹੀ ਹੈ ਬਾਣੀ। ਪਰ ਜਦੋਂ ਆਰਾਮ ਨਾਲ ਟਿਕ ਕੇ ਪੜ੍ਹੀਏ, ਹੁਣ ਇਹ ਅੱਜ ਦਾ ਹੀ ਸ਼ਲੋਕ ਪੜ੍ਹਿਆ, ਮਤਲਬ ਇਹਦੇ 'ਚ ਕਿਹੜੀ ਔਖਿਆਈ ਹੈ? ਕਬੀਰ ਸਾਕਤ ਐਸਾ ਹੈ ਜੈਸੇ ਲਸਣ ਕੀ ਖਾਨ, ਮਤਲਬ ਇਹਦੇ 'ਚ ਕੀ ਔਖਿਆਈ ਹੈ? ਇੰਨੀ ਸੌਖੀ ਜੋ। ਅੱਛਾ, ਜਿੱਥੇ ਔਖਿਆਈ ਲੱਗਦੀ ਵੀ ਹੈ, ਕੋਈ ਅੱਖਰ ਕੋਈ ਸਮਝ ਨਹੀਂ ਆਉਂਦਾ, ਤੇ ਉਹਦੇ ਵਾਸਤੇ ਅਸੀਂ ਹੈਲਪ ਵੀ ਲੈ ਸਕਦੇ ਹਾਂ। ਸਾਡੇ ਕੋਲ ਬੜੀ ਸਾਰੀ ਟੀਕੇ ਮੌਜੂਦ ਨੇ, ਸ਼ਬਦਕੋਸ਼, ਸਭ ਕੁਝ ਸਾਡੇ ਕੋਲ, ਮਹਾਨ ਕੋਸ਼, ਹੋਰ ਵੀ ਬੜਾ ਕੁਝ ਮੌਜੂਦ ਹੈ, ਜਾਂ ਕਿਸੇ ਦੀ ਹੈਲਪ ਵੀ ਲਈ ਜਾ ਸਕਦੀ ਹੈ। ਪਰ ਅਸੀਂ ਕੋਈ ਇਹ ਸੋਚ ਲਏ ਕਿ ਬਾਣੀ ਸਮਝ ਹੀ ਨਹੀਂ ਆਉਂਦੀ, ਇਹ ਸਮਝ ਤੋਂ ਪਰੇ ਹੈ, ਇਹ ਹੋ ਹੀ ਨਹੀਂ ਸਕਦਾ, ਤੇ ਫਿਰ ਉਹ ਜਿਹੜੀ ਇਹ ਗੱਲ ਉੱਥੇ ਹੀ ਆ ਜਾਂਦੀ ਹੈ, ਫਿਰ ਸਮਝ ਆਣੀ ਵੀ ਨਹੀਂ। ਜਿਹਨੂੰ ਸਮਝਣਾ ਨਾ ਚਾਹੇ ਨਾ ਬੰਦਾ, ਉਹ ਸਮਝ ਨਹੀਂ ਆ ਸਕਦੀ। ਹੁਣ ਅੱਜ ਦਾ ਸ਼ਲੋਕ, ਕਿਉਂਕਿ ਇਹ ਲੜੀਵਾਰ ਸ਼ਲੋਕ ਨੇ, ਪਿਛਲਾ ਸ਼ਲੋਕ ਅਸੀਂ ਪੜ੍ਹ ਚੁੱਕੇ ਹਾਂ, ਕਬੀਰ ਸੰਤ ਮੂਏ ਕਿਆ ਰੋਈਐ, ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਕਤ ਬਾਪਰੇ, ਜੋ ਹਾਟੈ ਹਾਟ ਬਿਕਾਏ। ਸੋ ਸਾਕਤ ਦੀ ਗੱਲ ਪਿਛਲੇ ਸ਼ਲੋਕ 'ਚ ਕਰ ਚੁੱਕੇ ਨੇ ਆਰੰਭ, ਉਸੀ ਦੀ ਲੜੀਵਾਰ ਅਗਲੀ ਗੱਲ ਹੈ ਕਿ ਹੁਣ ਦੱਸਿਆ ਕਿ ਉਹ ਸਾਕਤ ਕੈਸਾ ਹੈ, ਬੜੀ ਕਲੀਅਰ ਜੀ, ਸਾਕਤ ਐਸਾ ਹੈ। ਹੁਣ ਉਹਦੇ ਵਿੱਚ ਨਾ ਦੋ ਚੀਜ਼ਾਂ ਦਾ ਜ਼ਿਕਰ ਆਇਆ ਸੀ ਪਹਿਲੇ, ਸੰਤ ਤੇ ਸਾਕਤ। ਤੇ ਅਸੀਂ ਉਦੋਂ ਵੀ ਇਹ ਗੱਲ ਸਮਝੀ ਸੀ ਕਿ ਸੰਤ ਅਵਸਥਾ ਦਾ ਨਾਮ ਹੈ, ਪਹਿਰਾਵੇ ਦਾ ਨਾਂ ਨਹੀਂ ਹੈ।
ਜੋ ਅੰਦਰਲੀ ਅਵਸਥਾ, ਮਾਨਸਿਕ ਅਵਸਥਾ ਹੈ ਨਾ ਬੰਦੇ ਦੀ, ਜੋ ਉਸ ਅਵਸਥਾ ਨੂੰ ਸੰਤ ਕਿਹਾ ਜਾਂਦਾ। ਕੋਈ ਉਸ ਸੱਚ ਦੇ ਨਾਲ ਜੁੜਿਆ ਹੋਇਆ ਹੈ, ਉਹ ਸੱਚ, ਕਿਉਂਕਿ ਸੰਤ ਚੰਗੇ ਗੁਣਾਂ ਨੂੰ ਕਹਾ, ਜਿੰਨੇ ਉਹ ਚੰਗੇ ਗੁਣਾਂ ਨਾਲ ਜੁੜਿਆ ਹੋਇਆ, ਉਤਨੀ ਉਹ ਜਿਹੜਾ ਹੈ ਉਹ ਉਸ ਅਵਸਥਾ 'ਤੇ ਪਹੁੰਚਿਆ ਹੋਇਆ। ਸੋ ਕਿਸੇ ਇਨਸਾਨ ਨੂੰ ਸੰਤ ਸਮਝ ਲੈਣਾ ਇਹ ਬੜੀ ਵੱਡੀ ਭੁਲੇਖਾ ਹੈ। ਇਸੇ ਤਰ੍ਹਾਂ ਅਸੀਂ ਜਦੋਂ ਅਸੀਂ ਸਾਕਤ ਲਫ਼ਜ਼ ਬੋਲਦੇ ਹਾਂ, ਜਾਂ ਗੁਰਬਾਣੀ ਦੇ ਵਿੱਚ ਮਨਮੁਖ ਲਫ਼ਜ਼ ਵੀ ਆਇਆ, ਮਨਮੁਖ ਵੀ ਅਵਸਥਾ ਹੈ, ਸਾਕਤ ਵੀ ਅਵਸਥਾ ਹੈ। ਅਸੀਂ ਕਿਸੇ ਬੰਦੇ ਵਾਸਤੇ ਸਾਕਤ ਨਹੀਂ ਕਹਿ ਕੇ ਇਹ, ਹਾਂ, ਉਹ ਕਿੰਨਾ ਸੱਚ ਤੋਂ ਦੂਰ ਹੈ, ਉਹ ਕਿੰਨਾ ਸੱਚ ਤੋਂ ਟੁੱਟਿਆ ਹੋਇਆ, ਇਹ ਉਹਦੀ ਅਵਸਥਾ ਹੈ। ਵਰਨਾ ਅਸੀਂ ਪਹਿਲੇ ਵੀ ਸਮਝਿਆ ਸੀ ਕਿ ਇੱਕ ਮਤਲਬ ਕੋਟ ਪੈਂਟ ਪਾ ਕੇ ਵੀ, ਕੋਈ ਟਾਈ ਲਗਾ ਕੇ ਵੀ ਸੰਤ ਹੋ ਸਕਦਾ। ਜ਼ਰੂਰੀ ਨਹੀਂ ਕਿ ਗੋਲ ਪੱਗ, ਚਿੱਟੇ ਕੱਪੜੇ ਪਾਏ ਹੋਣ ਤੇ ਪੈਰ 'ਚ ਜੁੱਤੀ ਨਾ ਹੋਏ, ਹੈਂ, ਕੱਪੜੇ ਵੀ ਸਾਦੇ ਪਾਏ ਹੋਣ, ਉਹ ਵੀ ਸੰਤ ਹੋ ਸਕਦਾ। ਸੋ ਸੰਤ ਅਵਸਥਾ ਹੈ। ਇਸੇ ਤਰ੍ਹਾਂ ਸਾਕਤ ਦੀ ਵੀ ਇੱਕ ਅਵਸਥਾ ਹੈ। ਇਸੇ ਕਰਕੇ ਕਿਹਾ ਗਿਆ ਕਿ ਜਿਹੜੀ ਵੀ ਅਵਸਥਾ ਕਿਸੇ ਦੀ ਜੋ ਹੁੰਦੀ ਹੈ, ਉਸ ਅਵਸਥਾ ਨੂੰ ਅਵਸਥਾ ਬਦਲੀ ਜਾ ਸਕਦੀ ਹੈ। ਕੋਈ ਸੋਚ, ਅੱਜ ਜਿਸ ਸੋਚ ਤੇ ਜੀ ਰਿਹਾ ਬੰਦਾ, ਕੋਈ ਉਹਨੂੰ ਸੋਝੀ ਆ ਜਾਏ, ਕੋਈ ਸਹੀ ਗੱਲ ਨੂੰ ਸਮਝ ਆ ਜਾਏ, ਤੇ ਉਹ ਬੰਦਾ ਤੇ ਉਹੀ ਰਿਹਾ, ਸੋਚ ਬਦਲ ਗਈ ਤੇ ਸਹੀ ਰਸਤੇ ਤੁਰ ਪਿਆ। ਸਹੀ ਰਸਤੇ ਤੁਰਦਾ ਤੁਰਦਾ ਬੰਦਾ ਪੁੱਠੇ ਰਸਤੇ ਵੀ ਤੁਰ ਪੈਂਦਾ। ਸੋ ਅੰਦਰਲੀ ਜਿਹੜੀ ਉਹ ਸੋਚ ਬਦਲਦੀ ਹੈ। ਇਸੇ ਕਰਕੇ ਜਦੋਂ ਕਬੀਰ ਸਾਹਿਬ ਇਹ ਕਹਿੰਦੇ ਨਾ, "ਕਬੀਰ ਸਾਕਤ ਸੰਗ ਨਾ ਕੀਜੀਐ, ਦੂਰੋਂ ਜਾਈਏ ਭਾਗ।" ਇਹਦਾ ਮਤਲਬ ਇਹ ਨਹੀਂ ਕਿ ਮੈਂ ਉਹਨੂੰ ਸਾਕਤ ਸਮਝ ਲਿਆ ਤੇ ਮੈਂ ਦੂਰੋਂ ਪਾਸੇ ਹੋ ਜਾਵਾਂ, ਮੈਂ ਉਹਦੇ ਨੇੜੇ ਵੀ ਨਾ। ਸਾਕਤ ਸੰਗ ਨਾ ਕੀਜੀਏ ਮਤਲਬ ਉਹਦੀ ਜਿਹੜੀ ਸੋਚ ਹੈ ਨਾ, ਉਹਦੀ ਸੋਚ ਦੇ ਨਾਲ ਤੂੰ ਸੰਗ ਨਾ ਕਰ, ਜਿਹੜੀ ਉਹ ਸੋਚਣੀ ਹੈ। ਵਰਨਾ ਬੰਦੇ ਦੇ ਨਾਲ ਤਾਂ ਇਹ ਥੋੜ੍ਹਾ ਕਿ ਬੰਦੇ ਨਾਲ ਮਿਲਣਾ ਹੀ ਛੱਡ ਦੇਂਗੇ। ਗੁਰੂ ਸਾਹਿਬ ਗਏ ਨੇ ਬੜੇ ਬੜੇ ਜਿਹੜੇ ਮਤਲਬ ਸਮਾਜ ਦੇ ਵਿੱਚ ਖਰਾਬ ਲੋਕ ਕਹੇ ਜਾਣ ਵਾਲੇ, ਉਹਨਾਂ ਦੇ ਨਾਲ ਬੈਠੇ ਨੇ। ਹੁਣ ਉਹਨਾਂ ਦੇ ਬੈਠਣ ਦਾ ਮਕਸਦ ਸੀ ਉਹਨਾਂ ਨੂੰ ਬਦਲਤਾ। ਉਹੀ ਜਿਹਨਾਂ ਨੂੰ ਲੋਕੀ ਸਾਕਤ ਜਾਂ ਮਨਮੁਖ ਜਾਂ ਭੈੜਾ ਜਾਂ ਚੋਰ ਡਕੈਤ ਸਮਝਦੇ ਸੀ, ਉਹਨਾਂ ਦਾ ਜੀਵਨ ਬਦਲ ਗਿਆ। ਉਸ ਮਤਲਬ ਕੋਲ ਤੇ ਬੈਠੇ ਨਾ, ਪਰ ਉਹ ਵਿਚਾਰਧਾਰਾ ਨਹੀਂ ਲਈ, ਉਹਦਾ ਸੰਗ ਨਹੀਂ ਕੀਤਾ, ਬੰਦੇ ਦਾ ਸੰਗ ਤੇ ਕੀਤਾ। ਸੋ ਸਾਕਤ ਸੰਗ ਨਾ ਕੀਜੀਏ ਦਾ ਮਤਲਬ ਇਹ ਨਹੀਂ ਕਿ ਕਿਸੇ ਬੰਦੇ ਨਾਲ ਮਿਲਣਾ ਹੀ ਨਹੀਂ। ਸਾਕਤ ਸੰਗ ਦਾ ਮਤਲਬ ਹੈ ਕਿ ਉਹ ਵਿਚਾਰਧਾਰਾ, ਉਹ ਸੋਚ, ਉਹ ਜਿਹੜੀ ਉਹਦੀ ਸੋਚਣੀ ਹੈ, ਉਹਦੇ ਨਾਲ ਸੰਗ ਨਹੀਂ ਕਰਨਾ, ਉਹਨੂੰ ਨਹੀਂ ਅਪਣਾਉਣਾ। ਇਸੇ ਕਰਕੇ ਜਦੋਂ ਕਬੀਰ ਸਾਹਿਬ ਦਾ ਇੱਕ ਹੋਰ ਅਸੀਂ ਸ਼ਬਦ ਪੜ੍ਹਦੇ ਹਾਂ ਨਾ, ਉਹਦੇ 'ਚੋਂ ਕਹਿੰਦੇ ਨੇ ਬੰਦਾ ਕਿਸ ਤਰ੍ਹਾਂ ਬਦਲਦਾ ਹੈ। ਉਸ ਸ਼ਬਦ ਵਿੱਚ ਹੀ ਕਹਿੰਦੇ ਨੇ, "ਪਹਿਲੀ ਕੁਰੂਪ ਕੁਜਾਤ ਕੁਲੱਖਣੀ ਸਹੁਰੇ ਪਈਐ ਬੁਰੀ।" ਕਿ ਪਹਿਲੇ ਮੇਰੀ ਜਿਹੜੀ ਮੱਤ ਸੀ, ਉਹ ਇਸ ਤਰ੍ਹਾਂ ਦੀ ਸੀ, ਕੁਰੂਪ ਕੁਜਾਤ ਕੁਲੱਖਣੀ। ਕਹਿੰਦੇ, "ਅਬ ਕੀ ਸਰੂਪ ਸੁਜਾਤ ਸੁਲੱਖਣੀ ਸਹਿਜੇ ਉਦਰ ਭਰੀ।" ਹੁਣ ਮੇਰੀ ਮੱਤ ਬਦਲ ਗਈ। ਹੁਣ ਮੱਤ ਹੀ ਬਦਲੀ ਹੈ ਨਾ, ਸੋਚ ਹੀ ਬਦਲੀ ਹੈ ਨਾ। ਸੋ ਚੰਗੀ ਸੋਚ ਤੋਂ ਮਾੜੀ ਤੇ ਮਾੜੀ ਸੋਚ ਤੋਂ ਚੰਗੀ ਬਦਲੀ ਜਾ ਸਕਦੀ ਹੈ। ਸੋ ਉਸ ਦੇ ਬਾਰੇ ਗੱਲ ਕੀਤੀ ਹੈ ਕਿ ਸਾਕਤ ਐਸਾ ਹੈ ਜੈਸੇ ਲਸਣ ਕੀ ਖਾਨ। ਉਹ ਜਿਹੜੀ ਲਸਣ ਦੀ ਉਹਦੀ ਐਗਜ਼ਾਮਪਲ ਦਿੱਤੀ ਹੈ, ਮਤਲਬ ਉਹਦੀ, ਮਤਲਬ ਲਸਣ ਜਿਹੜਾ ਨਾ ਖਾਨ ਇੱਕ ਕੋਠੀ ਦੇ ਵਿੱਚ ਪਿਆ ਹੋਇਆ, ਉਹ ਕੋਲੋਂ ਨਿਕਲਦਾ ਬੰਦਾ ਭਾਵੇਂ ਉਹਦੇ ਨਾਲ ਟੱਚ ਨਾ ਹੋਏ, ਪਰ ਉਹਦੀ ਜਿਹੜੀ ਸਮੈਲ ਹੈ, ਉਹ ਸਮੈਲ ਦੱਸ ਦਿੰਦੀ ਹੈ ਕਿ ਇੱਥੇ ਲਸਣ ਹੈ। ਜਾਂ ਕਿਸੇ ਨੇ ਖਾਧਾ ਹੋਏ, ਉਹ ਆ ਕੇ ਬਹਿ ਜਾਏ ਤੇ ਉਹਦੇ ਮੂੰਹ 'ਚੋਂ ਸਮੈਲ ਦੱਸਦੀ ਹੈ ਕਿ ਇਹ ਲਸਣ ਖਾ ਕੇ ਆਇਆ, ਭਾਵੇਂ ਉਹ ਮੂੰਹੋਂ ਨਾ ਬੋਲੇ। ਸੋ ਉਹਦਾ ਐਗਜ਼ਾਮਪਲ ਲਿਆ ਹੋਇਆ ਕਿ ਜਿਹੜਾ ਮਨੁੱਖ ਐਸੀ ਸੋਚਣੀ ਵਾਲਾ ਹੈ, ਉਹ ਭਾਵੇਂ ਜਿਹੋ ਜਿਹੇ ਮਰਜ਼ੀ ਕੱਪੜੇ ਪਾਏ ਹੋਣ, ਜਿਹੋ ਮਰਜ਼ੀ ਉਹ ਡਿਗਰੀਆਂ ਲਈਆਂ ਹੋਣ, ਜਿਹੋ ਜਿਹੇ ਮਰਜ਼ੀ ਆਪਣੇ ਨਾਂ ਦੇ ਅੱਗੇ ਉਹਨੇ ਵਧੀਆ ਵਧੀਆ ਉਹ ਕੀਤਾ ਹੋਏ, ਲੇਕਿਨ ਜਦੋਂ ਉਹ ਬੋਲਦਾ ਹੈ, ਜਿਹੜੀਆਂ ਉਹਦੇ ਐਕਸ਼ਨ ਨੇ, ਜਿਹੜੇ ਉਹਦੇ ਲਫ਼ਜ਼ ਨੇ, ਉਹ ਦੱਸਦੇ ਨੇ ਕਿ ਇਹਦੇ ਅੰਦਰ ਕੀ ਹੈ। ਇਹ ਉਹ ਉਸ ਲਹਿਜੇ ਨਾਲ ਗੱਲ ਕਹੀ ਹੈ। ਔਰ ਅੱਜ ਦੀ ਡੇਟ ਦੇ ਵਿੱਚ ਇੱਕ ਤੇ ਹੁੰਦਾ ਨਾ ਸੀ ਵੀ ਕੋਲ ਆ ਕੇ ਬੈਠਦਾ ਸਾਹਮਣੇ, ਉਹਦੀ ਹਰਕਤ ਦੇਖੋਗੇ, ਉਹਦੀ ਗੱਲਬਾਤ ਸੁਣੋਗੇ ਤਾਂ ਪਤਾ ਲੱਗਦਾ। ਸੋਸ਼ਲ ਮੀਡੀਆ ਦਾ ਜ਼ਮਾਨਾ, ਹਜ਼ਾਰਾਂ ਕਿਲੋਮੀਟਰ ਦੂਰ ਬੈਠਾ ਬੰਦਾ ਵੀ ਨਫ਼ਰਤ ਤੇ ਜ਼ਹਿਰ ਦੂਜੇ ਮੁਲਕ ਦੇ ਦੂਸਰੇ ਸ਼ਹਿਰ ਪਹੁੰਚਾ ਸਕਦਾ। ਇਹਨੂੰ ਕਹਿੰਦੇ ਨੇ ਲਸਣ ਕੀ ਖਾਨ, ਹੈ ਨਾ? ਕੋਨੇ ਬੈਠੇ ਖਾਈਐ, ਕਿਸੇ ਵੀ ਕੋਨੇ ਚਲਾ ਹੋਏ ਦੁਨੀਆ ਦੇ, ਅਸੀਂ ਦੇਖਦੇ ਹਾਂ ਇੱਕ ਬਿਆਨ ਆਉਂਦਾ ਹੈ ਕਿਸੇ ਕੋਨੇ ਦੇ ਵਿੱਚੋਂ, ਦੂਜੇ ਸ਼ਹਿਰਾਂ ਦੇ ਦੰਗੇ ਭੜਕ ਜਾਂਦੇ ਨੇ। ਉਹ ਕੀ ਹੈਗਾ? ਕਿਹੜੇ ਮੁਲਕ ਜਾਂ ਕਿਹੜੇ ਸ਼ਹਿਰ ਤੋਂ ਉਹਨੇ ਕੋਈ ਸਟੇਟਮੈਂਟ ਦੇ ਦਿੱਤੀ, ਬਿਆਨ ਦੇ ਦਿੱਤਾ, ਦੂਜੀ ਜਗ੍ਹਾ ਤੇ ਬੈਠੇ ਉਹਨਾਂ ਨੇ ਮਾਰ ਕੱਟ ਸ਼ੁਰੂ ਕਰ ਦਿੱਤੀ। ਇਹ ਹੁੰਦਾ ਹੀ ਪਿਆ। ਹੁਣ ਜਿਹੜੇ ਉੱਥੇ ਦੂਜੇ ਮੁਲਕ ਜਾਂ ਦੂਜੇ ਸ਼ਹਿਰ ਜਾਂ ਦੂਜੀ ਜਗ੍ਹਾ ਤੇ ਬੈਠੇ ਨੇ, ਉਹਨਾਂ ਨੇ ਕੀ ਕੀ ਕੀਤਾ? ਸੰਗ ਕਿਹਦਾ ਕੀਤਾ? ਉਹ ਬੰਦੇ ਦੇ ਕੋਲ ਨਹੀਂ ਗਏ, ਵਿਚਾਰਧਾਰਾ ਦਾ ਸੰਗ ਕਰ ਲਿਆ। ਤੇ ਜਿਹੜੀ ਵਿਚਾਰਧਾਰਾ ਸੱਚ ਦੀ ਸੀ ਕਿ ਜਿਹਨੂੰ ਮਾਰਨ ਜਾ ਰਿਹਾ, ਜਿਹਨੂੰ ਲੁੱਟਣ ਖੁੱਟਣ ਜਾ ਰਿਹਾ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮਹਿ ਚਾਨਣ, ਇਹ ਹੁਕਮ ਹੈ। ਉਹ ਜਿੰਨਾ ਹੁਕਮ ਤੋਂ ਦੂਰ ਹੁੰਦਾ ਹੈ ਇਨਸਾਨ, ਉਤਨਾ ਹੀ ਉਹ ਇਸ ਪਾਸੇ ਲੱਗਦਾ। ਸੋ ਜਿਹੜਾ ਬੰਦਾ ਸਾਕਤ ਦਾ ਸੰਗ ਕਰਦਾ ਜਾਂ ਉਸ ਵਿਚਾਰਧਾਰਾ ਨੂੰ ਲੈਂਦਾ ਨਾ, ਜਾਂ ਇਸ ਤਰ੍ਹਾਂ ਦੇ ਸੁਣ ਕੇ ਉਸ ਪਾਸੇ ਤੁਰ ਪੈਂਦਾ ਹੈ, ਤੇ ਇਹ ਇੱਥੋਂ ਸਭ ਤੋਂ ਜਿਹੜੀ ਜ਼ਰੂਰੀ ਗੱਲ ਹੈ, ਉਹ ਤੋਂ ਪਤਾ ਲੱਗਦੀ ਕਿ ਇਹ ਜਿੰਨਾ ਹੁਕਮ ਤੋਂ ਦੂਰ ਹੋਏਗਾ, ਨਿਯਮ ਸਿਸਟਮ ਤੋਂ ਦੂਰ ਹੋਏਗਾ, ਰੱਬੀ ਨਿਯਮ ਤੋਂ, ਸੱਚ ਤੋਂ ਜਿੰਨਾ ਪਰੇ ਹੋਏਗਾ ਨਾ, ਉਤਨੀ ਜਲਦੀ ਉਹ ਦੂਜੇ ਦੀ ਵਿਚਾਰਧਾਰਾ ਨੂੰ ਜਲਦੀ ਅਪਣਾ ਲੈਂਦਾ, ਗਲਤ ਵਿਚਾਰਧਾਰਾ ਨੂੰ।
ਔਰ ਖਾਮਖਾ ਜਿਹੜਾ ਹੈ ਉਹ ਦਾ ਝਗੜਾ, ਖਾਮਖਾ ਦੇ ਦੰਗੇ, ਉਹ ਸੁਣਨ ਵਾਲੇ ਨੂੰ ਉਹ ਜਿਹੜੀ ਉਹ ਸਮੈਲ ਕਿੰਨੀ ਦੂਰੋਂ ਆ ਜਾਂਦੀ ਹੈ ਸੋਸ਼ਲ ਮੀਡੀਆ ਤੇ। ਔਰ ਖਾਮਖਾ ਦਾ ਜਿਹੜਾ ਬਿਨਾਂ ਮਤਲਬ ਦਾ ਝਗੜਾ ਉਹਨਾਂ ਨੇ ਪਾ ਲਿਆ। ਇਸੇ ਨੂੰ ਗੁਰਬਾਣੀ 'ਚ ਕਰਕੇ ਕਿ ਪੂਰੇ ਗੁਰ ਕਾ ਹੁਕਮ ਨਾ ਮੰਨੈ, ਉਹ ਮਨਮੁਖ ਅਗਿਆਨ ਮੁੱਠਾ ਬਿਖ ਖਾਇਆ। ਸੌਰੀ, ਪੂਰੇ ਗੁਰ ਕਾ ਹੁਕਮ ਨਾ ਮੰਨੇ, ਉਹ ਮਨਮੁਖ ਅਗਿਆਨ ਮੁੱਠਾ ਬਿਖ ਮਾਇਆ। ਉਹ ਅੰਦਰ ਕੂੜੇ ਕੂੜ ਕੂੜੋ ਕਰ ਬੂਝੇ, ਅਣਹੋਂਦੇ ਝਗੜੇ ਦਹਿ ਦਿਸ ਗਲ ਪਾਇਆ। ਅਣਹੋਂਦੇ ਝਗੜੇ ਪਾ ਲੈਂਦਾ ਮਨਮੁਖ, ਬਿਨਾਂ ਕਿਸੇ ਮਤਲਬ ਦੇ, ਸਿਰਫ ਸੁਣੀ ਸੁਣਾਈ ਗੱਲ ਤੇ, ਸਿਰਫ ਉਹਨੂੰ ਉਹ ਹਲਕੀ ਜਿਹੀ ਕੋਈ ਸਮੈਲ ਆਈ, ਕੋਈ ਬਦਬੂ ਆਈ, ਉਹਨੇ ਉਸੀ ਨੂੰ ਹੀ ਫੋਲੋ ਕਰ ਲਿਆ। ਉਹਨੇ ਪੂਰੇ ਗੁਰ ਕਾ ਹੁਕਮ ਨਾ ਮੰਨੇ, ਉਹਨੇ ਹੁਕਮ ਨੂੰ ਪਛਾਣਿਆ ਹੀ ਨਹੀਂ, ਉਹਨੇ ਰੱਬੀ ਨਿਯਮ ਨੂੰ, ਸੱਚ ਨੂੰ ਸਮਝਿਆ ਹੀ ਨਹੀਂ। ਸੋ ਵਿਅਰਥ ਦੇ ਝਗੜੇ ਇਹ ਅੱਜ ਕੱਲ੍ਹ ਤੇ ਤੁਸੀਂ ਇਹ ਹੁਣ ਕੁਛ ਦਿਨ ਪਹਿਲੇ ਦੀ ਗੱਲ ਹੈ, ਵੀਡੀਓ ਘੁੰਮਦੀ ਪਈ ਬਹੁਤ ਜ਼ਿਆਦਾ ਕਿ ਉਹ ਪਲੇਨ ਦੇ ਵਿੱਚ, ਜਹਾਜ਼ ਦੇ ਵਿੱਚ ਬੰਦੇ ਨੇ ਥੱਪੜ ਮਾਰਿਆ ਇੱਕ ਦੂਜੇ ਬੰਦੇ ਨੂੰ। ਬਹੁਤ ਅਸੀਂ ਦੇਖਦੇ ਪਏ। ਹੁਣ ਉਹ ਜਿਹੜਾ ਉਹਨੇ ਥੱਪੜ ਮਾਰ ਦਿੱਤਾ, ਉਹਨੇ ਉਹ ਸੋਚ ਕੇ ਜਹਾਜ਼ 'ਚ ਨਹੀਂ ਚੜ੍ਹਿਆ ਸੀ ਕਿ ਮੈਂ ਇਸ ਤਰ੍ਹਾਂ ਮੈਂ ਥੱਪੜ ਮਾਰਾਂਗਾ ਉਹਨੂੰ, ਨਾ ਉਹਨੇ ਇਸ ਤਰ੍ਹਾਂ ਮਾਰਿਆ। ਉਹ ਤੇ ਸਿਚੁਏਸ਼ਨ ਸਾਹਮਣੇ ਆਈ ਤੇ ਉਹ ਜੋ ਅੰਦਰ ਸੀ ਉਹ ਪ੍ਰਗਟ ਹੋ ਗਿਆ, ਉਸੇ ਟਾਈਮ ਪ੍ਰਗਟ ਹੋ ਗਿਆ। ਅੰਦਰ ਨਫ਼ਰਤ ਭਰੀ ਵੀ ਸੀ, ਦਿਨ ਰਾਤ ਜਿਹੜੀਆਂ ਵੀਡੀਓਜ਼ ਜਿਹੋ ਜਿਹੀਆਂ ਦੇਖਦਾ, ਜਿਹੋ ਜਿਹੇ ਬਿਆਨਬਾਜ਼ੀ ਦੇਖਦਾ, ਜਿਹੋ ਜਿਹੇ ਟੀਵੀ 'ਤੇ ਖਬਰਾਂ ਚੱਲਦੀਆਂ ਜਾਂ ਉਹ ਉਹਨੂੰ ਫੋਲੋ ਕਰਦਾ ਜਾਂ ਉਹ ਦਿਮਾਗ ਦੇ ਵਿੱਚ ਭਰਿਆ ਹੋਇਆ, ਉਹ ਸਾਹਮਣੇ ਆ ਗਿਆ। ਇਸੇ ਨੂੰ ਗੁਰਬਾਣੀ ਨੂੰ ਕਿਹਾ, ਦਿਨ ਰਾਤ ਕਮਾਇਓ ਸੋ ਆਇਓ ਮਾਥੇ। ਜਿਹੜਾ ਦਿਨ ਰਾਤ ਤੂੰ ਅੰਦਰ ਲਈ ਫਿਰਦਾ ਨਾ, ਇਹ ਨਾ ਸੋਚੀਂ ਕਿ ਉਹ ਬੇਕਾਰ ਜਾਏਗਾ ਜਾਂ ਵਿਅਰਥ ਹੋ ਜਾਏਗਾ, ਜਾਂ ਉਹ ਆਏਗਾ ਤੇਰੇ ਬੋਲਾਂ ਦੇ ਵਿੱਚ ਆਏਗਾ, ਤੇਰੇ ਐਕਸ਼ਨ ਦੇ ਵਿੱਚ ਆਏਗਾ, ਤੇਰੇ ਸਾਹਮਣੇ ਆਏਗਾ, ਤੇਰੇ ਪਰਿਵਾਰ ਦੇ ਵਿੱਚ ਆਏਗਾ, ਤੇਰੇ ਬੱਚਿਆਂ ਦੇ ਵਿੱਚ ਆਏਗਾ, ਤੇਰੇ ਸਮਾਜ ਦੇ ਵਿੱਚ ਆਏਗਾ। ਸੋ ਇਹ ਕਦੀ ਨਾ ਭੁੱਲੇ ਬੰਦਾ ਕਿ ਹਾਂ ਵੀ ਮੈਂ ਜੋ ਕਰ ਰਿਹਾ ਲੁੱਕ ਕੇ ਕਰ ਰਿਹਾ, ਛੁਪ ਕੇ ਕਰ ਰਿਹਾ। ਕੋਨੇ ਬੈਠੇ ਖਾਈਏ ਪ੍ਰਗਟ ਹੋਏ ਨਿਧਾਨ। ਤੂੰ ਕੋਨੇ 'ਚ ਬਹਿ ਕੇ ਜੋ ਮਰਜ਼ੀ ਵੀਡੀਓ ਦੇਖੀ ਜਾ, ਜੋ ਮਰਜ਼ੀ ਤੂੰ ਸੁਣੀ ਜਾ, ਜੋ ਮਰਜ਼ੀ ਕਰੀ ਜਾ, ਉਹ ਤੇਰਾ ਸਾਹਮਣੇ ਆਏਗਾ। ਸਾਹਮਣੇ ਕਿਸ ਰੂਪ 'ਚ ਆਏਗਾ, ਕਿੱਥੇ ਆਏਗਾ, ਇਹ ਤੇ ਵਕਤ ਹੀ ਦੱਸਦਾ। ਸੋ ਇਹ ਜਿਹੜੀ ਚੀਜ਼ ਹੈ ਨਾ, ਇਹ ਅੱਜ ਦੀ ਡੇਟ ਦੇ ਵਿੱਚ ਇਤਨੀ ਜ਼ਿਆਦਾ ਇਹ ਜਿਹੜਾ ਜੇ ਕੋਈ ਬਾਰ-ਬਾਰ ਇਹ ਗੱਲ ਕਹਿ ਰਿਹਾ ਨਾ ਕਿ ਉਹ ਅੱਤਵਾਦੀ ਨੇ, ਉਹਨਾਂ ਨੂੰ ਉਨਕੇ ਕੱਪੜੇ ਸੇ ਪਹਿਚਾਨੋ, ਉਹਨੇ ਕੱਪੜੇ ਨਾਲ ਹੀ ਪਛਾਣ ਲਿਆ ਜਹਾਜ਼ 'ਚ ਬੈਠਾ ਕਿ ਅਗਲਾ ਬੰਦਾ ਉਹਦੀ ਸ਼ਕਲ ਸੂਰਤ ਕੀ ਹੈ ਜੀ। ਉਹ ਮਤਲਬ ਉਹਦੇ ਅੰਦਰ ਨਫ਼ਰਤ ਭਰੀ ਸੀ ਉਸ ਟਾਈਮ, ਉਹਨੇ ਰਿਐਕਟ ਕਰ ਦਿੱਤਾ।
ਅੱਜ ਦੀ ਡੇਟ ਦੇ ਵਿੱਚ ਜਿਹੜੇ ਬੱਚੇ, ਤੁਸੀਂ ਵੱਡੀਆਂ ਵੱਡੀਆਂ ਕੰਪਨੀਆਂ ਤੁਸੀਂ ਦੇਖੋ ਨਾ, ਇੰਟਰਵਿਊ ਹੁੰਦੇ ਨੇ, ਪਹਿਲੇ ਵੀ ਹੁੰਦੇ ਸੀ। ਇੰਟਰਵਿਊ ਦੇ ਵਿੱਚ ਉਹਦਾ ਸਾਰਾ ਪੜ੍ਹਾਈ ਦੇਖਦੇ ਨੇ, ਉਹਦੇ ਨਾਲ ਗੱਲਬਾਤ ਕਰਦੇ ਨੇ ਕਿ ਜਿਹੜਾ ਕੰਮ ਅਸੀਂ ਦੇ ਰਹੇ ਹਾਂ ਇਸ ਕੰਮ ਦੇ ਬਾਰੇ ਇਹਨੂੰ ਕਿੰਨੀ ਕੁ ਨੌਲੇਜ ਹੈ, ਕਿੰਨਾ ਐਕਸਪੀਰੀਅੰਸ ਹੈ, ਸਾਰੀ ਗੱਲਬਾਤ ਕਰਦੇ ਨੇ। ਇਸ ਤੋਂ ਬਾਅਦ ਉਹਦਾ IQ test ਵੀ ਹੁੰਦਾ, ਇੰਟੈਲੀਜੈਂਟ ਟੈਸਟ, ਕਿ ਇਹਦੀ ਮਤਲਬ ਇੰਟੈਲੀਜੈਂਟ ਕਿੰਨਾ, ਇੱਥੇ ਤੱਕ ਹੁੰਦਾ। ਇਹ ਉਹ ਕਰਕੇ ਅੱਜ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੇ, ਉਹ IQ ਤੋਂ ਬਾਅਦ EQ ਵੀ ਦੇਖਦੇ ਨੇ। EQ ਮਤਲਬ ਇਮੋਸ਼ਨ ਕੁਐਸਟ, ਕਿ ਇਹ ਬੰਦੇ ਦੇ ਇਮੋਸ਼ਨ ਕਿਹੋ ਜਿਹੇ ਹੈਗੇ ਨੇ। ਜੇ ਇਸ ਬੰਦੇ ਨੂੰ ਜਿੰਨਾ ਮਰਜ਼ੀ ਇੰਟੈਲੀਜੈਂਟ, ਜਿੰਨਾ ਮਰਜ਼ੀ ਇਹਦੇ ਕੋਲ ਐਕਸਪੀਰੀਅੰਸ ਹੈ, ਡਿਗਰੀਆਂ ਨੇ, ਇਹਦੇ ਰਿਲੇਸ਼ਨ ਕਿਹੋ ਜਿਹੇ ਹੈਗੇ ਨੇ ਆਪਣੀ ਵਾਈਫ ਦੇ ਨਾਲ, ਆਪਣੇ ਘਰਦਿਆਂ ਦੇ ਨਾਲ, ਆਪਣੇ ਯਾਰਾਂ ਦੋਸਤਾਂ, ਮਿੱਤਰਾਂ, ਸੰਗੀ ਸੰਬੰਧੀਆਂ, ਪੜੋਸੀਆਂ, ਗੁਆਂਢੀਆਂ ਗੁਆਂਢੀਆਂ ਦੇ ਨਾਲ ਕਿੰਨੇ ਕੁ ਰਿਸ਼ਤੇ ਇਹਦੇ ਮਜ਼ਬੂਤ ਨੇ, ਕਿਹੋ ਜਿਹੇ ਰਿਲੇਸ਼ਨ ਨੇ ਇਹਦੇ, ਉਹ ਵੀ ਚੈੱਕ ਕਰਦੀਆਂ ਕੰਪਨੀਆਂ। ਉਹਦਾ ਸੋਸ਼ਲ ਮੀਡੀਆ ਚੈੱਕ ਕਰਦੀਆਂ ਸਾਰਾ ਕਿ ਇਹਦੇ ਫੇਸਬੁੱਕ ਤੇ ਕਿਹੋ ਜਿਹੀਆਂ ਵੀਡੀਓ ਆ ਰਹੀਆਂ, ਇਹਦਾ ਇੰਸਟਾਗ੍ਰਾਮ ਤੇ ਕਿਹੜੇ ਕਿਹੜੇ, ਕਿਉਂਕਿ ਅੱਜ ਕੱਲ੍ਹ ਉਹ ਐਲਗੋਰਿਦਮ ਚੱਲਦਾ ਹੈ, ਤੁਸੀਂ ਜਿਹੜੀ ਵੀਡੀਓ ਦੇਖੋਗੇ ਤੁਹਾਨੂੰ ਉਹੀ ਆਉਣਗੀਆਂ ਸਾਰੀਆਂ। ਉਹ ਵੀ ਚੈੱਕ ਕਰਦੀਆਂ ਕੰਪਨੀਆਂ ਕਿ ਕਿਹੋ ਜਿਹੀਆਂ ਵੀਡੀਓਜ਼ ਇਹਦੇ ਮੋਬਾਈਲ ਦੇ ਵਿੱਚ ਹੈਗੀਆਂ, ਕੀ ਚੱਲਦਾ। ਸ਼ਾਮ ਨੂੰ 5 ਵਜੇ ਤੋਂ ਬਾਅਦ ਇਹ ਬੰਦਾ ਕਿੱਥੇ ਜਾਂਦਾ, ਕਿਹੜੇ ਕਲੱਬ ਦੇ ਵਿੱਚ ਜਾਂਦਾ, ਉੱਥੇ ਕਿਹੜੀ ਸ਼ਰਾਬ ਪੀਂਦਾ ਜਾਂ ਕਿਹੜੇ ਜਿਹੇ ਸੋਸ਼ਲ ਦੇ ਕਿਹੜੀ ਸੁਸਾਇਟੀ 'ਚ ਬੈਠਦਾ ਹੈ। ਉਹ ਕਹਿੰਦੀ ਹੈ ਕਿ ਜਿਹੋ ਜਿਹੀ ਸੁਸਾਇਟੀ 'ਚ ਬੈਠਦਾ ਹੈ, ਜਿਹੋ ਜਿਹੇ ਇਹਦੇ ਰਿਲੇਸ਼ਨ ਨੇ, ਜਿਹੋ ਜਿਹੀਆਂ ਫਿਲਮਾਂ ਦੇਖਦਾ, ਜਿਹੋ ਜਿਹੀਆਂ ਵੀਡੀਓ ਦੇਖਦਾ, ਉਹਦਾ ਅਸਰ ਸਾਡੀ ਕੰਪਨੀ 'ਤੇ ਆਏਗਾ, ਭਾਵੇਂ ਇਹਦੇ ਕੋਲ ਕਿੰਨਾ ਹੀ ਐਕਸਪੀਰੀਅੰਸ ਹੈ, ਭਾਵੇਂ ਕਿੰਨੀਆਂ ਡਿਗਰੀਆਂ। ਸੋ ਉਹ ਜਿਹੜੀਆਂ ਚੀਜ਼ਾਂ ਹੈਗੀਆਂ ਨਾ ਕਿ ਉਹ ਇਸ ਕਬੀਰ ਸਾਹਿਬ ਦੇ ਇਸ ਸ਼ਲੋਕ ਨੂੰ ਉਹ ਪ੍ਰੈਕਟੀਕਲ ਕਰਕੇ ਦੱਸ ਰਹੀਆਂ ਕਿ ਕੋਨੇ ਬੈਠੇ ਖਾਈਐ ਪ੍ਰਗਟ ਹੋਏ ਨਿਦਾਨ। ਉਹ ਪ੍ਰਗਟ ਹੋਏਗਾ ਕਦੀ ਨਾ ਕਦੀ। ਭਾਵੇਂ ਇਹ ਤੇ ਕਹਿ ਦਈਏ ਮੇਰੇ 5 ਵਜੇ ਤੋਂ ਬਾਅਦ ਮੈਂ ਫ੍ਰੀ ਹੈਗਾ, ਪਰ ਜੋ 5 ਵਜੇ ਤੋਂ ਬਾਅਦ ਰਾਤੀ 10, 11, 12, 1 ਵਜੇ ਤੱਕ ਜੋ ਜਿਹੜੀ ਸੁਸਾਇਟੀ, ਜਿਸ ਮਾਹੌਲ ਦੇ ਵਿੱਚ ਰਹਿੰਦਾ, ਉਹਦਾ ਅਸਰ ਅਗਲੇ ਦਿਨ ਕੰਪਨੀ ਤੇ ਸਾਡੀ ਪਏਗਾ। ਵੱਡੀਆਂ ਵੱਡੀਆਂ ਕੰਪਨੀਆਂ ਸਮਝਦੀਆਂ, ਉਸ ਢੰਗ ਦੇ ਨਾਲ ਉਹ ਕੰਮ ਕਰ ਰਹੀਆਂ। ਸੋ ਇਸ ਕਰ ਜਿਹੜੀ ਕਬੀਰ ਸਾਹਿਬ ਨੇ ਗੱਲ ਕੀਤੀ ਹੈ ਨਾ ਸਾਕਤ ਦੀ, ਪਹਿਲੀ ਗੱਲ ਤੇ ਸਾਕਤ ਨੂੰ ਸਮਝਣਾ ਬੜਾ ਜ਼ਰੂਰੀ ਹੈ, ਕਿਉਂਕਿ ਅਗਲੀ ਇਹ ਲੜੀਵਾਰ ਹੁਣ ਸਾਕਤ ਦੀ ਗੱਲ ਚੱਲਣੀ ਹੈ। ਤੇ ਪੂਰੀ ਗੁਰਬਾਣੀ ਦੇ ਵਿੱਚ ਸਾਕਤ ਹੈ, ਸੰਤ ਹੈ, ਮਨਮੁਖ ਹੈ, ਗੁਰਮੁਖ ਹੈ, ਇਹ ਸਾਰੀਆਂ ਹੀ ਅਵਸਥਾਵਾਂ ਨੇ। ਕਿਹੜਾ ਬੰਦਾ ਕਿੰਨਾ ਸੱਚ ਨਾਲ ਜੁੜਿਆ ਹੋਇਆ, ਕਿੰਨਾ ਸੱਚ ਤੋਂ ਟੁੱਟਿਆ ਹੋਇਆ, ਉਹ ਆਪ ਹੀ ਜਾਣਦਾ ਹੈ, ਜਾਂ ਉਹਦੀ ਜਿਹੜੀ ਹਰਕਤਾਂ ਨੇ, ਉਹਦੀਆਂ ਐਕਸ਼ਨਸ ਨੇ, ਉਹਦੇ ਬੋਲ ਨੇ, ਉਹਦੀ ਸੋਚ ਹੈ, ਉੱਥੋਂ ਪ੍ਰਗਟ ਹੁੰਦੀ ਹੈ। ਸੋ ਕਬੀਰ ਸਾਹਿਬ ਨੇ ਅੱਜ ਜਿਹੜਾ ਸਾਕਤ ਦੀ ਪਰਿਭਾਸ਼ਾ ਦਿੱਤੀ ਨਾ ਕਿ ਜੈਸੀ ਲਸਣ ਕੀ ਖਾਨ, ਉਹ ਲਸਣ ਦੀ ਜਿਹੜੀ ਕੋਠੜੀ ਹੈ, ਉਸ ਵਾਕਣ ਹੈ ਕਿ ਜਿਹੜਾ ਬੰਦੇ ਨੇ ਉਹ ਕੋਲੋਂ ਲੰਘ ਜਾਏ, ਉਹਦੇ ਵਿੱਚੋਂ ਸਮੈਲ ਆ ਜਾਂਦੀ ਹੈ। ਤੇ ਕੋਨੇ ਬੈਠੇ ਖਾਈਐ, ਭਾਵੇਂ ਕਿੰਨਾ ਹੀ ਲੁੱਕ ਕੇ ਉਹ ਆਪਣੇ ਉਹ ਜੋ ਕਰ ਲੇ, ਆਪਣੇ ਅੰਦਰ ਵਿਚਾਰਧਾਰਾ, ਸੋਚ ਪਰ ਕਰ ਲੇ ਕਿ ਕਹੇ ਜੀ ਮੈਂ ਅੰਦਰ ਲੈ ਕੇ ਬਹਿ ਜਾਂ, ਪਰ ਕਿਤੇ ਨਾ ਕਿਤੇ, ਕਦੀ ਨਾ ਕਦੀ ਉਹ ਉਹਦੀ ਪ੍ਰਗਟ ਹੋਏਗੀ। ਸੋ ਇਹ ਬੜਾ ਇੰਪੋਰਟੈਂਟ ਹੈ ਅੱਜ ਦੀ ਡੇਟ 'ਚ, ਅੱਜ ਜੋ ਹਾਲਾਤ ਨੇ ਉਹਦੇ ਵਿੱਚ ਕਬੀਰ ਸਾਹਿਬ ਦੇ ਸ਼ਲੋਕ ਸਾਨੂੰ ਬੜੀ ਵਧੀਆ ਸਿੱਖਿਆ ਦੇ ਕਿ ਅਸੀਂ ਕਿਹੜੇ ਵਿਚਾਰ ਜਾਂ ਸੋਚ ਧਾਰਾ ਜਾਂ ਕਿੰਨੇ ਸਾਕਤ ਦੇ ਨਾਲ ਅਸੀਂ ਜੁੜੇ ਹੋਏ ਹਾਂ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।